ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ 'ਚ ਆਪਾਂ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਪਰਿਵਾਰ ਵਿਛੋੜੇ ਤੋਂ ਬਾਅਦ ਦਾ ਇਤਿਹਾਸ ਸੰਗਤਾਂ ਨਾਲ ਸਾਂਝਾ ਕਰਾਂਗੇ। ਸੋ ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ 6 ਪੋਹ ਨੂੰ ਸ਼ਾਮ ਦੇ ਸਮੇਂ ਰੂਹਾਨੀਅਤ ਦਾਨ ਕਰਨ ਵਾਲਾ ਤੇ ਸ਼ਾਹੀ ਠਾਠ ਬਾਠ ਨਾਲ ਸ਼ਿੰਗਾਰਿਆ ਸ਼੍ਰੀ ਅਨੰਦਪੁਰ ਸਾਹਿਬ ਗੁਰੂ ਸਾਹਿਬ ਨੇ ਪਰਿਵਾਰ ਸਮੇਤ ਅਤੇ ਕੁਝ ਹੋਰ ਸਿੰਘਾਂ ਸਮੇਤ ਛੱਡ ਦਿੱਤਾ ਸੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਾਰੇ ਪਰਿਵਾਰ ਅਤੇ ਸਿੱਖ ਫੌਜਾਂ ਅਨੰਦਪੁਰ ਸਾਹਿਬ ਨੂੰ ਛੱਡਣ ਤੋਂ ਬਾਅਦ ਰੋਪੜ ਵੱਲ ਨੂੰ ਹੋ ਤੁਰੇ। ਦੋਨੇ ਛੋਟੇ ਸਾਹਿਬਜ਼ਾਦਿਆਂ ਅਤੇ ਬਿਰਧ ਮਾਤਾ ਗੁਜਰੀ ਜੀ ਨੂੰ ਸਰਸਾ ਦੇ ਸ਼ੂਕ ਦੇ ਵਹਾਅ ਅਤੇ ਚੜ੍ਹੇ ਹੋਏ ਪਾਣੀ ਨੇ ਨਦੀ ਨਾ ਪਾਰ ਕਰਨ ਦਿੱਤੀ, ਜਿਸ ਕਰਕੇ ਉਹ ਕਲਗੀਧਰ ਜੀ ਅਤੇ ਸਿੰਘਾਂ ਦੇ ਬਾਕੀ ਵਹੀਰ ਤੋਂ ਨਿਖੜ ਕੇ ਸਰਸਾ ਦੇ ਕੰਢੇ ਕੰਢੇ ਤੁਰਦੇ ਉਲਟ ਦਿਸ਼ਾ ਵੱਲ ਚਲੇ ਗਏ। ਤੜਕਸਾਰ ਤੋਂ ਹੁਣ ਤੱਕ ਦਾ ਇਹ ਬਿਖੜਾ ਪੈਂਡਾ ਹਨੇਰੇ ਹਨੇਰੇ ਵਿੱਚ ਜਿਵੇਂ ਕਿਵੇਂ ਕਰਕੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਤੈਅ ਕੀਤਾ। ਮਾਤਾ ਜੀ ਆਪਣੇ ਨੰਨ੍ਹੇ ਪੋਤਰਿਆਂ ਨੂੰ ਨਾਲ ਲਈ ਟੁਰਦੇ ਟੁਰਦੇ ਸਰਸਾ ਦੇ ਕਿਨਾਰੇ ਦੇ ਸਰਕੰਡਿਆਂ ਨੂੰ ਲਤਾੜਦੇ, ਜੰਗਲੀ ਜਾਨਵਰਾਂ ਨੂੰ ਪਛਾੜਦੇ ਅਤੇ ਜ਼ਹਿਰੀਲੇ ਸੱਪਾਂ ਦੀਆਂ ਸਿਰੀਆਂ ਨੂੰ ਮਿੱਧਦੇ ਸਤਲੁਜ ਦਰਿਆ ਦੇ ਕੰਢੇ ਆ ਪੁੱਜੇ, ਜਿੱਥੇ ਸਰਸਾ ਨਦੀ ਵੀ ਟੁਰਦੀ ਟੁਰਦੀ ਥੱਕ ਟੁੱਟ ਕੇ ਦਰਿਆ ਸਤਲੁਜ ਵਿੱਚ ਸਮਾ ਜਾਂਦੀ ਹੈ। ਆਪ ਜੀ ਇਸ ਪੱਤਣ ਤੇ ਪੁੱਜ ਗਏ। ਇਹ ਪੱਤਣ ਹੈ ਪਿੰਡ ਚੱਕ ਢੇਰਾਂ ਦਾ। ਪਹਿਲੀ ਰਾਤ 7 ਪੋਹ, 21 ਦਸੰਬਰ। ਦਰਿਆ ਸਤਲੁਜ ਦੇ ਇਸ ਪੱਤਣ ਦੇ ਕੰਢੇ ਮਾਤਾ ਜੀ ਦੇ ਨਜ਼ਰੀਂ ਇੱਕ ਝੁੱਗੀ ਪਈ। ਸੂਰਜ ਛਿਪਣ ਵਾਲਾ ਸੀ, ਠੰਡ ਦਾ ਠੱਕਾ ਮੁੜ ਵਗਣ ਲਈ ਤਿਆਰ ਸੀ। ਮਾਤਾ ਜੀ ਦੋਵੇਂ ਲਾਲਾਂ ਨੂੰ ਨਾਲ ਲਈ ਉਸ ਝੁੱਗੀ ਦੇ ਦਰ ਮੂਹਰੇ ਜਾ ਖੜੋਤੇ ਤੇ ਆਵਾਜ਼ ਮਾਰੀ। ਅੰਦਰੋਂ ਇੱਕ ਆਵਾਜ਼ ਨੇ ਧੀਮੀ ਜਿਹੀ ਸੁਰ ਵਿੱਚ ਪੁੱਛਿਆ, "ਕੌਣ ਹੈ ਭਾਈ?" ਮਾਤਾ ਜੀ ਨੇ ਜਵਾਬ ਦਿੱਤਾ ਕਿ ਭਾਈ ਸੱਜਣਾ, ਅਸੀਂ ਰਾਹਗੀਰ ਮੁਸਾਫਿਰ ਹਾਂ, ਅੱਜ ਦੀ ਰਾਤ ਸਿਰ ਲੁਕਾਉਣ ਲਈ ਟਿਕਾਣਾ ਚਾਹੀਦਾ ਹੈ। ਅੰਦਰੋਂ ਆਵਾਜ਼ ਆਈ ਕਿ ਮੇਰੇ ਪਾਸ ਇਸ ਕੁੱਲੀ ਵਿੱਚ ਕੋਈ ਥਾਂ ਨਹੀਂ ਹੈ। ਇਸ ਤੋਂ ਪਹਿਲਾਂ ਕਿ ਉਹ ਆਵਾਜ਼ ਕੁਝ ਹੋਰ ਕਹਿੰਦੀ, ਬਾਬਾ ਜ਼ੋਰਾਵਰ ਸਿੰਘ ਜੀ ਨੇ ਬੜੀ ਮਾਸੂਮੀਅਤ ਭਰੇ ਲਹਿਜੇ ਵਿੱਚ ਕਿਹਾ, "ਬਾਬਾ, ਅਸੀਂ ਬਹੁਤ ਥੱਕੇ ਹੋਏ ਹਾਂ, ਠੰਡ ਵੀ ਅੱਤ ਦੀ ਹੈ, ਮੀਂਹ ਨਾਲ ਕੱਪੜੇ ਵੀ ਭਿੱਜੇ ਹੋਏ ਹਨ, ਸੋ ਸਾਨੂੰ ਅੱਜ ਦੀ ਰਾਤ ਇਸ ਕੁੱਲੀ ਵਿੱਚ ਕੱਟ ਲੈਣ ਦੇ।" ਬਾਬਾ ਜੀ ਦੀ ਇਸ ਦਿਲ ਚੀਰਵੀਂ ਅਤੇ ਲੋੜ ਭਰੀ ਪੁਕਾਰ ਨੇ ਝੌਂਪੜੀ ਦੇ ਮਾਲਕ ਦੇ ਧੁਰ ਅੰਦਰ ਤੱਕ ਇੱਕ ਕੰਬਣੀ ਛੇੜ ਦਿੱਤੀ। ਉਹ ਤਰਬਕ ਕੇ ਉੱਠਿਆ ਤੇ ਕੁੱਲੀ ਤੋਂ ਬਾਹਰ ਆ ਗਿਆ। ਉਹ ਬਾਬਾ ਮਾਤਾ ਗੁਜਰ ਕੌਰ ਅਤੇ ਸਾਹਿਬਜ਼ਾਦਿਆਂ ਦੇ ਰੰਗ ਰਤੜੇ, ਇਲਾਹੀ ਬਖਸ਼ਿਸ਼ ਭਰੇ, ਦਗ ਦਗ ਕਰਦੇ ਮੁਖੜੇ ਚਿਹਰੇ ਨਿਹਾਰ ਕੇ ਉਹ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਮੂਹਰੇ ਡੰਡੋਤ ਵਤ ਹੋ ਗਿਆ। ਉਹ ਬਹੁਤ ਹੀ ਅਦਬ ਅਤੇ ਪ੍ਰੇਮ ਨਾਲ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਝੁੱਗੀ ਦੇ ਅੰਦਰ ਲੈ ਗਿਆ। ਅੱਧਖੜ ਉਮਰ ਦਾ ਇਹ ਸੱਜਣ ਵੀ ਸਮੇਂ ਦੇ ਲਫੇੜਿਆਂ ਦਾ ਮਾਰਿਆ ਹੋਇਆ, ਮੁਗਲਾਂ ਦੇ ਅੱਤਿਆਚਾਰ ਦਾ ਨਿਪੀੜਿਆ ਹੋਇਆ ਸੀ। ਇਸ ਦਾ ਨਾਮ ਸੀ ਕਰਮੂ ਝੀਵਰ, ਜੋ ਹੁਣ ਜਬਰੀ ਮੁਸਲਮਾਨ ਬਣਾ ਦੇਣ ਕਾਰਨ ਕਰਮਦੀਨ ਬਣ ਗਿਆ ਸੀ, ਪਰ ਦੁਨੀਆ ਇਸ ਨੂੰ ਕੁੰਮਾ ਮਾਸ਼ਕੀ ਜਾਂ ਕੁੰਮਾ ਮਲਾਹ ਕਹਿ ਕੇ ਵੀ ਪੁਕਾਰਦੀ ਸੀ। ਕੁੱਲੀ ਦੇ ਅੰਦਰ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਟਿਕਾਣਾ ਕਰਾ ਕੇ ਉਹ ਬੜੀ ਹੀ ਆਜਜ਼ੀ ਆਵਾਜ਼ ਵਿੱਚ ਕਹਿਣ ਲੱਗਾ, "ਮਾਤਾ ਜੀ, ਆਪ ਜੀ ਦੀ ਸੇਵਾ ਕਰਨ ਲਈ ਮੇਰੇ ਪਾਸ ਕੋਈ ਸਾਧਨ ਨਹੀਂ ਹੈ ਅਤੇ ਨਾ ਹੀ ਇਹ ਟਿਕਾਣਾ ਆਪ ਜੀ ਦੀ ਸ਼ਾਨ ਦੇ ਯੋਗ ਹੈ, ਪਰ ਫਿਰ ਵੀ ਆਪ ਜੀ ਦੀ ਇਹ ਵਡਿਆਈ ਹੈ ਕਿ ਜੋ ਆਪ ਜੀ ਮੇਰੇ ਜਿਹੇ ਨਾਚੀਜ਼ ਦੀ ਝੌਂਪੜੀ ਵਿੱਚ ਚਰਨ ਪਾ ਕੇ ਮੈਨੂੰ ਕਿਰਤਾਰਥ ਕਰ ਰਹੇ ਹੋ। ਅਸੀਂ ਲੋਕ ਕਿਸ ਤਰ੍ਹਾਂ ਆਪ ਜੀ ਦੀਆਂ ਬਖਸ਼ਿਸ਼ਾਂ ਦਾ ਦੇਣਾ ਦੇ ਸਕਦੇ ਹਾਂ?" ਇਸ ਤਰ੍ਹਾਂ ਦੇ ਪਿਆਰ ਭਰੇ ਬਚਨ ਕਰਦਾ, ਵਿਰਾਗ ਵਿੱਚ ਭਿੱਜਾ, ਮੁੜ ਮੁੜ ਉਹ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦੇ ਚਰਨਾਂ ਨਾਲ ਲਿਪਟੀ ਜਾਵੇ।
ਸੰਧਿਆ ਹੋ ਚੁੱਕੀ ਸੀ। ਮਾਤਾ ਜੀ ਅਤੇ ਸਾਹਿਬਜ਼ਾਦੇ ਭੁੱਖਣ ਭਾਣੇ ਹੀ ਸਨ। ਬਾਬਾ ਕਰਮੂ ਗੁਰੂ ਪਰਿਵਾਰ ਦੇ ਆਹਰ ਲਈ ਲੰਗਰ ਦਾ ਪ੍ਰਬੰਧ ਕਰਨ ਲਈ ਨੇੜਲੇ ਨਗਰ ਨੂੰ ਚਲਾ ਗਿਆ। ਮਾਤਾ ਜੀ ਨੇ ਦੋਵਾਂ ਲਾਲਾਂ ਨੂੰ ਗੋਦੀ ਵਿੱਚ ਲੈ ਕੇ ਰਹਿਰਾਸ ਸਾਹਿਬ ਦਾ ਪਾਠ ਕੀਤਾ। ਥੋੜ੍ਹੇ ਹੀ ਅਰਸੇ ਬਾਅਦ ਫਿਰ ਭਾਈ ਕੁੰਮਾ ਨੇੜਲੇ ਨਗਰ ਵਿੱਚ ਵਸਦੀ ਲక్ష్ਮੀ ਨਾਂ ਦੀ ਇੱਕ ਬੀਬੀ, ਜੋ ਕਿ ਪ੍ਰਭੂ ਪਿਆਰ ਨਾਲ ਰੰਗ ਰਤੜੀ ਆਤਮਾ ਸੀ, ਪਾਸੋਂ ਰੁੱਖਾ ਸੁੱਖਾ ਜੋ ਵੀ ਉਸ ਪਾਸੋਂ ਸਰ ਬਣਿਆ ਲੰਗਰ ਪ੍ਰਸ਼ਾਦਾ ਤਿਆਰ ਕਰਵਾ ਵਾਪਸ ਕੁੱਲੀ ਵਿੱਚ ਆ ਗਿਆ ਅਤੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦੇ ਚਰਨਾਂ ਵਿੱਚ ਆ ਹਾਜ਼ਰ ਕੀਤਾ। ਭਾਈ ਕਰਮੂ ਨੂੰ ਬੀਬੀ ਲక్ష్ਮੀ ਨੇ ਕੁਝ ਗਰਮ ਬਸਤਰ ਵੀ ਗੁਰੂ ਪਰਿਵਾਰ ਦੇ ਓਢਣ ਲਈ ਦਿੱਤੇ ਸਨ, ਸੋ ਉਹ ਬੱਚਿਆਂ ਦੇ ਉੱਪਰ ਦੇ ਕੇ ਪਰਮੇਸ਼ਰ ਦਾ ਸੋਹਿਲਾ ਪੜ੍ਹ ਮਾਤਾ ਜੀ ਵੀ ਸਾਹਿਬਜ਼ਾਦਿਆਂ ਦੇ ਨਾਲ ਜ਼ਮੀਨ ਉੱਪਰ ਹੀ ਪਰਮਾਤਮਾ ਦਾ ਭਾਣਾ ਮੰਨ ਕੇ ਪਰਮੇਸ਼ਰ ਦਾ ਸ਼ੁਕਰਾਨਾ ਕਰਦੇ ਬਿਰਾਜ ਗਏ। ਬਾਬਾ ਕਰਮੂ ਕਿਸੇ ਅਣਕਿਆਸੇ ਖਤਰੇ ਤੋਂ ਬਚਾਉਣ ਦੇ ਲਈ ਸਾਰੀ ਰਾਤ ਝੁੱਗੀ ਦੇ ਬਾਹਰ ਹੀ ਘੁੰਮਦਾ ਫਿਰਦਾ ਰਿਹਾ ਅਤੇ ਸਤਿਗੁਰੂ ਜੀ ਦੇ ਪਰਉਪਕਾਰਾਂ ਨੂੰ ਅਤੇ ਗੁਰੂ ਪਰਿਵਾਰ ਦੇ ਇਸ ਹਾਲਾਤ ਵਿੱਚ ਵਿਚਰਨ ਨੂੰ ਯਾਦ ਕਰ ਕਰ ਵਿਰਾਗ ਕਰਦਾ ਰਿਹਾ। ਦਿਨ ਚੜ੍ਹਿਆ, ਮਾਤਾ ਜੀ ਵੀ ਸਾਵਧਾਨ ਹੋ ਕੇ ਪਰਮੇਸ਼ਰ ਦੀ ਯਾਦ ਵਿੱਚ ਜੁੜ ਬੈਠੇ। ਸਾਜਰੇ ਹੀ ਬੀਬੀ ਲక్ష్ਮੀ ਅਤੀ ਪਿਆਰ ਨਾਲ ਜਲ ਪਾਣੀ ਤਿਆਰ ਕਰਕੇ ਭਾਈ ਕੁੰਮੇ ਦੀ ਕੁੱਲੀ ਵਿੱਚ ਆ ਪੁੱਜੀ। ਮਾਤਾ ਜੀ ਅਤੇ ਗੁਰੂ ਸੁਤਾਂ ਨੂੰ ਡੰਡਉਤਵਤ ਹੋ ਕੇ ਨਮਸਕਾਰ ਕੀਤੇ, ਤਿਆਰ ਕਰਕੇ ਲਿਆਂਦਾ ਭੋਜਨ ਉਹਨਾਂ ਦੇ ਅਰਪਣ ਕੀਤਾ। ਬੀਬੀ ਲక్ష్ਮੀ ਨੇ ਲੰਗਰ ਭੋਜਨ ਛਕਾ ਕੇ ਮਾਤਾ ਜੀ ਦੀ ਮੁੱਠੀ ਚਾਪੀ ਆਦਿਕ ਦੀ ਸੇਵਾ ਕਰਕੇ ਟਹਿਲ ਕਮਾਈ ਤੇ ਆਪਾ ਧੰਨ ਕੀਤਾ। ਮਾਈ ਲక్ష్ਮੀ ਨੂੰ ਗੁਰੂ ਪਰਿਵਾਰ ਦੀ ਟਹਿਲ ਸੇਵਾ ਲਈ ਆਪਣੀ ਕੁੱਲੀ ਵਿੱਚ ਛੱਡ ਕੇ ਬਾਬਾ ਕੁੰਮਾ ਬਾਹਰ ਨਿਕਲਿਆ ਤਾਂ ਜੋ ਖੱਚਰ ਲਈ ਵੀ ਘਾਹ ਦਾ ਪ੍ਰਬੰਧ ਕਰ ਸਕੇ। ਦਰਿਆ ਦਾ ਪੱਤਣ ਹੋਣ ਕਰਕੇ ਇਸ ਪਾਸੇ ਵੀ ਫੌਜ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਸੀ। ਇਸ ਲਈ ਗੁਰੂ ਪਰਿਵਾਰ ਨੂੰ ਕਿਸੇ ਮਹਿਫੂਜ਼ ਜਗ੍ਹਾ ਪਹੁੰਚਾਉਣਾ ਬਹੁਤ ਹੀ ਜ਼ਰੂਰੀ ਸੀ। ਸਰਸਾ ਦੇ ਕੰਢੇ ਪਰਿਵਾਰ ਵਿਛੋੜੇ ਦਾ ਸਾਰਾ ਬਿਰਤਾਂਤ ਮਾਤਾ ਜੀ ਪਾਸੋਂ ਰਾਤ ਬਾਬਾ ਕਰਮੂ ਨੇ ਸੁਣ ਲਿਆ ਸੀ। ਸੋ ਉਸ ਨੂੰ ਧਿਆਨ ਵਿੱਚ ਰੱਖਦਿਆਂ ਉਹ ਆਸ ਕਰ ਰਿਹਾ ਸੀ ਕਿ ਹੋ ਸਕਦਾ ਹੈ ਇਸ ਵਿਛੋੜੇ 'ਚੋਂ ਨਿਖੜੇ ਸਿੰਘਾਂ ਦਾ ਕੋਈ ਜਥਾ ਹੀ ਉਸ ਨੂੰ ਮਿਲ ਪਵੇ ਜਾਂ ਕੋਈ ਹੋਰ ਜ਼ਿੰਮੇਵਾਰ ਸਿੱਖ ਉਸ ਨੂੰ ਮਿਲ ਪੈਣ, ਜਿਸ ਸਦਕਾ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦੀ ਸੁਰੱਖਿਅਤ ਹਵਾਲਗੀ ਉਹਨਾਂ ਗੁਰਸਿੱਖਾਂ ਨੂੰ ਕਰ ਸਕੇ। ਇਸ ਤਰ੍ਹਾਂ ਵਿਛੜੇ ਗੁਰੂ ਪਰਿਵਾਰ ਦਾ ਆਪਸੀ ਮਿਲਾਪ ਹੋ ਸਕੇ। ਸੋ ਸਿੰਘਾਂ ਦੇ ਕਿਸੇ ਜਥੇ ਜੀ ਜਾਂ ਕਿਸੇ ਜ਼ਿੰਮੇਵਾਰ ਦੀ ਭਾਲ ਵਿੱਚ ਭਾਈ ਕੁੰਮਾ ਪੱਤਨ ਦੇ ਕੰਢੇ ਨਿਕਲ ਪਿਆ। ਗੰਗੂ ਬ੍ਰਾਹਮਣ ਦਾ ਮਿਲਣਾ। ਕੁਦਰਤ ਦਾ ਸਬੱਬ, ਗੁਰੂ ਘਰ ਦਾ ਰਸੋਈਆ ਗੰਗੂ ਬ੍ਰਾਹਮਣ ਕੁੰਮੇ ਮਲਾਹ ਨੂੰ ਸਤਲੁਜ ਸਰਸਾ ਦੇ ਉਸੇ ਹੀ ਪੱਤਨ ਵੱਲ ਘੁੰਮਦਾ ਫਿਰਦਾ ਮਿਲ ਪਿਆ। ਇਹ ਗੰਗੂ ਵੀ ਪਿਛਲੀ ਰਾਤ ਸਰਸਾ ਕੰਢੇ ਹੋਏ ਵਿਛੋੜੇ ਦੌਰਾਨ ਵਹੀਰ ਨਾਲੋਂ ਵਿਛੜ ਗਿਆ ਸੀ ਅਤੇ ਘੁੰਮਦਾ ਘੁਮਾਉਂਦਾ ਇੱਧਰ ਆ ਪੁੱਜਾ ਸੀ। ਗੰਗੂ ਬਾਬੇ ਕਰਮੂ ਨੂੰ ਆਖਣ ਲੱਗਾ ਕਿ ਜੇ ਤੂੰ ਮੈਨੂੰ ਹੁਣ ਪੱਤਣ ਪਾਰ ਕਰਵਾ ਦੇਵੇਂ ਤਾਂ ਮੈਂ ਆਪਣੇ ਨਗਰ ਪੁੱਜ ਸਕਦਾ ਹਾਂ। ਉਸ ਨੇ ਸਾਰਾ ਬਿਰਤਾਂਤ ਜੋ ਪਿੱਛੇ ਬੀਤਿਆ ਜਦ ਬਾਬੇ ਕਰਮੂ ਨੂੰ ਸੁਣਾਇਆ ਤਾਂ ਇਹ ਗੱਲਬਾਤ ਮਾਤਾ ਜੀ ਵੱਲੋਂ ਦੱਸੇ ਬਿਰਤਾਂਤ ਨਾਲ ਰਲਦੀ ਹੋਣ ਕਰਕੇ ਬਾਬੇ ਕਰਮੂ ਨੂੰ ਧਰਵਾਸ ਹੋ ਗਿਆ ਕਿ ਗੁਰੂ ਪਰਿਵਾਰ ਦੇ ਆਪਸੀ ਮਿਲਾਪ ਲਈ ਉਸ ਦਾ ਯਤਨ ਸਾਰਥਕ ਪਾਸੇ ਜਾ ਰਿਹਾ ਹੈ। ਗੱਲਾਂ ਗੱਲਾਂ ਵਿੱਚ ਹੀ ਬਾਬੇ ਕਰਮੂ ਨੂੰ ਇਹ ਭਰੋਸਾ ਹੋ ਗਿਆ ਕਿ ਇਹ ਵਿਅਕਤੀ ਨਿਸ਼ਚੇ ਹੀ ਗੁਰੂ ਸਾਹਿਬ ਦਾ ਸੇਵਕ ਹੈ।
ਬਾਬਾ ਕੁੰਮਾ ਉਸ ਨਾਲ ਹੋਈਆਂ ਗੁਰੂ ਘਰ ਨਾਲ ਸੰਬੰਧਿਤ ਗੱਲਾਂ ਤੋਂ ਬਹੁਤ ਹੀ ਪ੍ਰਸੰਨ ਹੋਇਆ ਤੇ ਮਨ ਹੀ ਮਨ ਵਿੱਚ ਪਰਮੇਸ਼ਰ ਦਾ ਸ਼ੁਕਰਾਨਾ ਕਰਨ ਲੱਗਾ ਕਿ ਉਸ ਨੂੰ ਗੁਰੂ ਘਰ ਦਾ ਇੱਕ ਵਿਸ਼ਵਾਸਯੋਗ ਸੱਜਣ ਮਿਲ ਗਿਆ ਹੈ, ਜੋ ਗੁਰੂ ਮਾਤਾ ਅਤੇ ਸਾਹਿਬਜ਼ਾਦਿਆਂ ਨੂੰ ਸੁਰੱਖਿਅਤ ਤਰੀਕੇ ਨਾਲ ਯੋਗ ਸਥਾਨ ਤੇ ਪੁੱਜਦਾ ਕਰ ਸਕਦਾ ਹੈ। ਉਹ ਗੰਗੂ ਬ੍ਰਾਹਮਣ ਨੂੰ ਆਪਣੀ ਕੁੱਲੀ ਵਿੱਚ ਨਾਲ ਲੈ ਆਇਆ। ਖੱਚਰ ਨੂੰ ਘਾਹ ਪੱਠਾ ਪਾ ਕੇ ਬਾਬਾ ਕੁੰਮਾ ਗੰਗੂ ਨੂੰ ਕੁੱਲੀ ਅੰਦਰ ਮਾਤਾ ਜੀ ਪਾਸ ਲੈ ਆਇਆ। ਮਾਤਾ ਜੀ ਨੇ ਗੰਗੂ ਨੂੰ ਆਪਣਾ ਪੁਰਾਣਾ ਸੇਵਕ ਜਾਣ ਕੇ ਵਡਿਆਇਆ ਅਤੇ ਅਸੀਸ ਬਖਸ਼ੀ ਅਤੇ ਪੁੱਛਿਆ ਕਿ ਉਹ ਕਿੱਧਰ ਰਹਿ ਗਿਆ ਸੀ। ਪਰ ਕੌਣ ਜਾਣਦਾ ਸੀ ਕਿ ਅੰਦਰੋਂ ਅੰਦਰੀ ਇਸ ਕਪਟੀ ਬ੍ਰਾਹਮਣ ਦੇ ਮਨ ਵਿੱਚ ਕੀ ਗਿਣਤੀਆਂ ਮਿਣਤੀਆਂ ਚੱਲ ਰਹੀਆਂ ਸਨ। ਉਹ ਅੰਦਰੋਂ ਅੰਦਰੀ ਆਪਣੇ ਮਨ ਅੰਦਰ ਉਧੇੜ ਬੁਣਨ ਕਰਨ ਲੱਗਾ ਹੋਇਆ ਸੀ ਕਿ ਅਨੰਦਪੁਰ ਸਾਹਿਬ ਖਜ਼ਾਨੇ ਦੀਆਂ ਚਾਬੀਆਂ ਮਾਤਾ ਜੀ ਪਾਸ ਹੀ ਹੋਈਆਂ ਕਰਦੀਆਂ ਸਨ। ਸੋ ਭਾਵੇਂ ਹੁਣ ਇਹ ਗੁਰੂ ਮਾਤਾ ਬੜੀ ਤਰਸਯੋਗ ਹਾਲਾਤ ਵਿੱਚ ਦਿਸ ਰਹੀ ਹੈ, ਪਰ ਨਿਸ਼ਚੈ ਹੀ ਮਾਇਆ ਅਤੇ ਕੀਮਤੀ ਗਹਿਣਾ ਗੱਟਾ ਵਗੈਰਾ ਇਹਨਾਂ ਪਾਸ ਜ਼ਰੂਰ ਹੋਵੇਗਾ। ਜੇਕਰ ਇਹਨਾਂ ਦੀ ਇਸ ਹਾਲਾਤ ਦਾ ਫਾਇਦਾ ਉਠਾ ਕੇ ਕੁਝ ਹੀਰੇ ਮੋਤੀ ਗਹਿਣੇ ਆਦਿਕ ਹੱਥ ਲੱਗ ਜਾਣ ਤਾਂ ਮੇਰੀ ਕਾਇਆ ਕਲਪ ਹੋ ਸਕਦੀ ਹੈ, ਮੈਂ ਧੰਨਵਾਨ ਬਣ ਸਕਦਾ ਹਾਂ, ਮੇਰੀ ਕਿਸਮਤ ਚਮਕ ਸਕਦੀ ਹੈ। ਮਾਤਾ ਜੀ ਨੇ ਗੰਗੂ ਪਾਸੋਂ ਸਾਰੇ ਹਾਲਾਤ ਦੀ ਜਾਣਕਾਰੀ ਲਈ ਅਤੇ ਉਸ ਨੂੰ ਕਿਹਾ ਕਿ ਗੁਰੂ ਸਾਹਿਬ ਨੇ ਅਨੰਦਪੁਰ ਤੋਂ ਤੁਰਨ ਲੱਗਿਆਂ ਰੋਪੜ ਵੱਲ ਜਾਣ ਦਾ ਇਸ਼ਾਰਾ ਕੀਤਾ ਸੀ, ਸੋ ਇਹ ਪੱਕਾ ਨਿਸ਼ਚਾ ਹੈ ਕਿ ਗੁਰੂ ਸਾਹਿਬ ਰੋਪੜ ਵੱਲ ਹੀ ਗਏ ਹੋਣਗੇ। ਇਸ ਲਈ ਜੇਕਰ ਤੂੰ ਵਿਛੜੇ ਗੁਰੂ ਸੁਤਾਂ ਨੂੰ ਉਹਨਾਂ ਦੇ ਪਿਤਾ ਨਾਲ ਮਿਲਾ ਦੇਵੇ ਤਾਂ ਇਸ ਤੋਂ ਵੱਡਾ ਹੋਰ ਕੋਈ ਪੁੰਨ ਨਹੀਂ ਹੋਵੇਗਾ। ਗੰਗੂ ਨੇ ਮਾਤਾ ਜੀ ਨੂੰ ਭਰੋਸਾ ਦਿਵਾਇਆ ਕਿ ਹੁਣ ਉਹਨਾਂ ਨੂੰ ਕੋਈ ਫਿਕਰ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਉਹ ਉਹਨਾਂ ਦਾ ਸੇਵਕ ਹੈ ਅਤੇ ਇਸ ਇਲਾਕੇ ਦਾ ਉਹ ਚੰਗੀ ਤਰ੍ਹਾਂ ਜਾਣੂ ਹੈ। ਇਸ ਲਈ ਉਹ ਮਾਤਾ ਜੀ ਅਤੇ ਗੁਰੂ ਲਾਲਾ ਨੂੰ ਕੋਈ ਨਾ ਕੋਈ ਹੀਲਾ ਵਸੀਲਾ ਬਣਾ ਕੇ ਰੋਪੜ ਵੱਲ ਕਿਸੇ ਸੁਰੱਖਿਅਤ ਟਿਕਾਣੇ ਜ਼ਰੂਰ ਪਹੁੰਚਾ ਦੇਵੇਗਾ। ਗੰਗੂ ਦੇ ਧਰਵਾਸੇ ਉੱਪਰ ਯਕੀਨ ਕਰਦਿਆਂ ਮਾਤਾ ਜੀ ਅਤੇ ਸਾਹਿਬਜ਼ਾਦੇ ਉਸ ਨਾਲ ਜਾਣ ਲਈ ਤਿਆਰ ਹੋ ਗਏ। ਵਿਦਾਇਗੀ ਤੋਂ ਪਹਿਲਾਂ ਬਾਬਾ ਕੁੰਮਾ ਮਾਸ਼ਕੀ ਅਤੇ ਬੀਬੀ ਲక్ష్ਮੀ ਨੇ ਮਾਤਾ ਜੀ ਅਤੇ ਲਾਲਾ ਨੂੰ ਮੁੜ ਜਲ ਪਾਣੀ ਛਕਾਇਆ ਤੇ ਅਗਲੇ ਸਫ਼ਰ ਤੇ ਜਾਣ ਲਈ ਕੁਝ ਅੰਨ ਭੋਜਨ ਨਾਲ ਦੇ ਦਿੱਤਾ। ਥੋੜ੍ਹਾ ਬਹੁਤਾ ਮੋਟਾ ਲੀੜਾ ਕੱਪੜਾ ਵੀ ਇੱਕ ਗੰਢ ਵਿੱਚ ਬੰਨ੍ਹ ਦਿੱਤਾ। ਮਾਤਾ ਜੀ ਨੇ ਬੀਬੀ ਲక్ష్ਮੀ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਉਸ ਨੂੰ ਅਸੀਸ ਵਜੋਂ 2 ਮੋਹਰਾਂ ਦੇ ਮੁੱਲ ਦੀ ਆਰਸੀ, ਜੋ ਕਿ ਇੱਕ ਪ੍ਰਕਾਰ ਦਾ ਗਹਿਣਾ ਹੁੰਦਾ ਹੈ, ਅਤੇ ਸੋਨੇ ਦੀਆਂ 5 ਮੋਹਰਾਂ ਦਿੱਤੀਆਂ, ਜੋ ਉਸਨੇ ਨਾ ਮੰਨਦੇ ਮਨ ਨਾਲ ਵੀ ਗੁਰੂ ਘਰ ਦੀ ਅਸੀਸ ਜਾਣ ਕੇ ਮਸਤਕ ਨਾਲ ਲਾ ਲਈਆਂ। ਇਸ ਸਮੇਂ ਕਪਟੀ ਗੰਗੂ ਦੀ ਚੋਰ ਅੱਖ ਨੇ ਸਭ ਕੁਝ ਤੱਕ ਲਿਆ ਤੇ ਮਨੋ ਮਨੀ ਬਹੁਤ ਖੁਸ਼ ਹੋਇਆ ਕਿ ਮਾਤਾ ਜੀ ਪਾਸ ਗਹਿਣਾ ਗੱਟਾ ਅਤੇ ਮਾਇਆ ਹੋਣ ਦਾ ਉਸਦਾ ਅੰਦਾਜ਼ਾ ਬਿਲਕੁਲ ਠੀਕ ਹੈ। ਸੋ ਇਸ ਖਜ਼ਾਨੇ ਨੂੰ ਹਰ ਹੀਲੇ ਹਥਿਆ ਕੇ ਅਮੀਰ ਬਣਨ ਦਾ ਸੁਪਨਾ ਉਸਦਾ ਲੋਭੀ ਮਨ ਸੰਜਾਉਣ ਲੱਗ ਪਿਆ। ਬਾਬੇ ਕੁੰਮੇ ਮਾਸ਼ਕੀ ਨੇ ਆਪਣੀ ਬੇੜੀ ਵਿੱਚ ਮਾਤਾ ਜੀ, ਸਾਹਿਬਜ਼ਾਦਿਆਂ ਤੇ ਗੰਗੂ ਨੂੰ ਸਮੇਤ ਖੱਚਰ ਤੇ ਸਵਾਰ ਕਰ ਲਿਆ ਤੇ ਦਰਿਆ ਦੇ ਪਾਰਲੇ ਕੰਢੇ ਜਾ ਉਤਾਰਿਆ। ਬੇੜੀ ਨੂੰ ਕੰਢੇ ਲਾ ਕੇ ਬਾਬਾ ਕਰਮੂ ਜਿਸ ਪਿਲਕਣ ਦੇ ਦਰਖਤ ਥੱਲੇ ਗੁਰੂ ਪਰਿਵਾਰ ਬੇੜੀ 'ਚ ਉਤਰ ਕੇ ਖੜ੍ਹਾ ਸੀ, ਪਾਸ ਆ ਪੁੱਜਾ। ਇਸ ਬਿਪਤਾ ਦੀ ਘੜੀ ਵਿੱਚ ਉਸ ਦਾ ਮਨ ਗੁਰੂ ਪਰਿਵਾਰ ਨੂੰ ਇਕੱਲਿਆਂ ਛੱਡਣ ਲਈ ਨਹੀਂ ਸੀ ਮੰਨ ਰਿਹਾ। ਮਾਤਾ ਜੀ ਨੇ ਕਿਹਾ, ਉੱਠ ਪੁੱਤਰ ਕਰਮੂ, ਇੰਜ ਦਿਲ ਹੌਲਾ ਨਾ ਕਰ, ਗੁਰੂ ਦੀਆਂ ਰਹਿਮਤਾਂ ਤੇਰੇ ਅੰਗ ਸੰਗ ਵਰਤਣਗੀਆਂ। ਨਾਲ ਹੀ ਮਾਤਾ ਜੀ ਨੇ ਗੁੱਥਲੀ ਵਿੱਚੋਂ 5 ਮੋਹਰਾਂ ਕੱਢ ਕੇ ਕਰਮੂ ਦੇ ਹੱਥ ਫੜਾਈਆਂ। ਉਹ ਇੱਕਦਮ ਤਰਬਕ ਕੇ ਪਿੱਛੇ ਹਟਿਆ ਔਰ ਹੱਥ ਜੋੜ ਬੇਨਤੀ ਕੀਤੀ ਕਿ ਮਾਤਾ ਜੀ, ਮੈਂ ਇਹ ਮਾਇਆ ਹਰਗਿਜ਼ ਨਹੀਂ ਲੈਣੀ। ਮੇਰੀ ਮਾਤਾ, ਮੈਂ ਤਾਂ ਇਹ ਛੋਟਾ ਜਿਹਾ ਦਰਿਆ ਪਾਰ ਕਰਵਾ ਕੇ ਆਪਣਾ ਫਰਜ਼ ਪੂਰਾ ਕਰਦਿਆਂ ਆਪਣੀ ਅਕੀਦਤ ਹੀ ਭੇਂਟ ਕੀਤੀ ਹੈ। ਆਪ ਜੀ ਦਾ ਸਪੂਤ ਤਾਂ ਦੀਨ ਦੁਨੀ ਦੇ ਭਵ ਸਾਗਰ ਤੋਂ ਪਾਰ ਕਰਵਾਉਣ ਵਾਲਾ ਸਮਰੱਥ ਮਲਾਹ ਹੈ। ਮੇਰੀ ਕੇਵਲ ਅਰਜ਼ੋਈ ਹੈ ਕਿ ਮੇਰੇ ਅੰਤ ਸਮੇਂ ਮੈਨੂੰ ਭਵ ਸਾਗਰ ਤੋਂ ਪਾਰ ਕਰਵਾ ਦੇਣਾ।
ਮਾਤਾ ਜੀ ਨੇ ਕਿਹਾ, "ਮੇਰੇ ਬੱਚਿਆ, ਜਿਸ ਸ਼ਰਧਾ ਨਾਲ ਤੂੰ ਸੇਵਾ ਕੀਤੀ ਹੈ, ਗੁਰੂ ਭਲੀ ਕਰੇ, ਤੇਰਾ ਸਭ ਪਰਿਵਾਰ ਪਾਰ ਉਤਰੇਗਾ। ਇਹ ਮੋਹਰਾਂ ਅਸੀਸ ਜਾਣ ਕੇ ਫੜ ਲੈ।" ਨਾ ਚਾਹੁੰਦਿਆਂ ਹੋਇਆਂ ਵੀ ਬਾਬਾ ਕਰਮੂ ਨੇ ਉਹ ਅਸੀਸਾਂ ਭਰੀਆਂ ਪੰਜ ਮੋਹਰਾਂ ਮਾਤਾ ਜੀ ਤੋਂ ਪ੍ਰਾਪਤ ਕਰਕੇ ਆਪਣੇ ਮਸਤਕ ਨਾਲ ਲਾ ਲਈਆਂ। ਉਧਰ ਗੰਗੂ ਇਹ ਬਿਰਤਾਂਤ ਚੁੱਪ ਚਪੀਤਾ ਵੇਖ ਰਿਹਾ ਸੀ ਤੇ ਹੁਣ ਮੋਹਰਾਂ ਵਾਲੀ ਥੈਲੀ ਵੇਖ ਕੇ ਤਾਂ ਉਹ ਹੋਰ ਬਾਗੋ ਬਾਗ ਹੋ ਉੱਠਿਆ। ਗੰਗੂ ਨੇ ਕਿਹਾ, "ਕਰਮਿਆ, ਤੂੰ ਫਿਕਰ ਨਾ ਕਰ, ਇਹ ਹੁਣ ਮੇਰਾ ਫਰਜ਼ ਹੈ ਕਿ ਇਹਨਾਂ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਸਹੀ ਸਲਾਮਤ ਰੋਪੜ ਪਹੁੰਚਾਉਣਾ।" ਖੱਚਰ ਦੀਆਂ ਵਾਂਗਾਂ ਪਕੜ ਕੇ ਗੰਗੂ ਅਗਲੇ ਸਫ਼ਰ ਲਈ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਰਵਾਨਾ ਹੋ ਤੁਰਿਆ। ਜਿਸ ਕੁੱਲੀ ਵਿੱਚ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੇ 7 ਪੋਹ ਦੀ ਪਹਿਲੀ ਰਾਤ ਗੁਜ਼ਾਰੀ ਸੀ, ਉਸ ਜਗ੍ਹਾ ਤੇ ਯਾਦਗਾਰ ਛੰਨ ਬਾਬਾ ਕੁੰਮਾ ਮਾਸ਼ਕੀ ਜੀ, ਇਤਿਹਾਸਕ ਗੁਰਦੁਆਰਾ ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦੇ ਬਣੀ ਹੋਈ ਹੈ। ਦਰਿਆ ਪਾਰ ਕਰਵਾ ਕੇ ਜਿਸ ਪਿਲਕਣ ਦੇ ਦਰਖਤ ਹੇਠ ਬਾਬਾ ਕੁੰਮਾ ਨੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਉਤਾਰਿਆ ਸੀ, ਉਹ ਪਿਲਕਣ ਦਾ ਦਰਖਤ ਅੱਜ ਵੀ ਮੌਜੂਦ ਹੈ ਤੇ ਉੱਥੇ ਗੁਰਦੁਆਰਾ ਪਿਲਕਣ ਸਾਹਿਬ ਪਿੰਡ ਚੱਕ ਢੇਰਾ ਰੋਪੜ ਵਿੱਚ ਸੁਸ਼ੋਭਿਤ ਹੈ। ਗੰਗੂ ਨੇ ਜੋ ਗੁਰੂ ਪਰਿਵਾਰ ਨੂੰ ਸੁਰੱਖਿਅਤ ਟਿਕਾਣੇ ਤੇ ਪਹੁੰਚਾਉਣ ਦਾ ਬਚਨ ਕੀਤਾ ਸੀ, ਉਹ ਉਸ ਨੂੰ ਭੁੱਲ ਗਿਆ ਅਤੇ ਲੋਭ ਦੀ ਕਾਂਗ ਵਿੱਚ ਰੁੜ੍ਹ ਕੇ, ਲਾਲਚ ਦੀ ਫੰਦੀ ਵਿੱਚ ਫਸ ਕੇ ਆਪਣੇ ਮਨ ਵਿੱਚ ਖਜ਼ਾਨਾ ਹਥਿਆਉਣ ਦੀਆਂ ਤਰਕੀਬਾਂ ਜੁਟਾਉਣ ਲੱਗ ਪਿਆ। ਜਦ ਕਾਫ਼ੀ ਵਾਟ ਲੰਘ ਗਈ, ਤਦੋਂ ਗੰਗੂ ਇੱਕਦਮ ਰੁਕਿਆ ਤੇ ਮਾਤਾ ਜੀ ਨੂੰ ਸੰਬੋਧਿਤ ਹੋ ਕੇ ਕਹਿਣ ਲੱਗਾ ਕਿ ਰੋਪੜ ਵੱਲ ਤਾਂ ਬਹੁਤ ਜ਼ਿਆਦਾ ਖ਼ਤਰਾ ਹੈ, ਕਿਉਂਕਿ ਮੁਗਲੀਆ ਸਿਪਾਹੀਆਂ ਗੁਰੂ ਸਾਹਿਬ ਅਤੇ ਪਰਿਵਾਰ ਨੂੰ ਹਰ ਹੀਲੇ ਪਕੜਨ ਜਾਂ ਖ਼ਤਮ ਕਰਨ ਦਾ ਪ੍ਰਣ ਬਣਾਈ ਬੈਠੇ ਹਨ। ਸੋ ਮੇਰੀ ਜਾਚੇ ਇਹਨਾਂ ਹਾਲਾਤਾਂ ਵਿੱਚ ਰੋਪੜ ਜਾਣਾ ਠੀਕ ਨਹੀਂ ਰਹੇਗਾ। ਇੰਜ ਕਰਦੇ ਹਾਂ, ਤੁਸੀਂ ਮੇਰੇ ਨਾਲ ਮੇਰੇ ਪਿੰਡ ਖੇੜੀ ਜਾਂ ਸਹੇੜੀ ਨੂੰ ਚੱਲੋ। ਜਦੋਂ ਹਾਲਾਤ ਕੁਝ ਸੁਖਾਵੇਂ ਹੋ ਗਏ, ਤਦੋਂ ਮੈਂ ਆਪ ਨੂੰ ਤੁਹਾਨੂੰ ਸਾਰਿਆਂ ਨੂੰ ਗੁਰੂ ਸਾਹਿਬ ਪਹੁੰਚਾ ਦੇਵਾਂਗਾ। ਹੁਣ ਗੰਗੂ ਰੋਪੜ ਦੇ ਰਸਤੇ ਤੋਂ ਮੋੜ ਕੇ ਗੁਰੂ ਪਰਿਵਾਰ ਨੂੰ ਜੰਗਲਾਂ ਦੇ ਹੋਰ ਓਝੜ ਰਸਤੇ ਵੱਲ ਲੈ ਟੁਰਿਆ। ਬਿਰਧ ਮਾਤਾ ਗੁਜਰੀ ਜੀ ਅਤੇ ਨੰਨ੍ਹੇ ਲਾਲ ਮੁੜ ਜੰਗਲ ਬੇਲਿਆਂ ਤੇ ਓਝੜ ਰਾਹਾਂ ਦੇ ਪਾਂਧੀ ਬਣ ਗਏ। ਕਾਫ਼ੀ ਵਾਟ ਲੰਘਣ ਤੋਂ ਬਾਅਦ ਇੱਕ ਪੱਧਰਾ ਜਿਹਾ ਥਾਂ ਵੇਖ ਕੇ ਸ੍ਰੀ ਮਾਤਾ ਜੀ ਨੇ ਗੰਗੂ ਨੂੰ ਰੁਕਣ ਲਈ ਕਿਹਾ, ਤਾਂ ਜੋ ਬਿਖੜੇ ਪੈਂਡੇ ਦੀ ਥਕਾਵਟ ਨੂੰ ਥੋੜ੍ਹਾ ਆਰਾਮ ਕਰਕੇ ਦੂਰ ਕੀਤਾ ਜਾ ਸਕੇ। ਇਸ ਸਥਾਨ ਤੇ ਮਾਤਾ ਜੀ ਨੇ ਆਪਣੇ ਨੰਨ੍ਹੇ ਪੋਤਰਿਆਂ ਦੇ ਸੀਸ ਤੋਂ ਦੁਮਾਲੇ ਉਤਾਰ ਕੇ ਕੇਸਾਂ ਨੂੰ ਕੰਘਾ ਕਰ ਸੰਵਾਰਿਆ ਅਤੇ ਮੁੜ ਸਿਰਾਂ ਉੱਪਰ ਦਸਤਾਰਾਂ ਸਜਾਈਆਂ। ਮੀਂਹ ਨਾਲ ਭਿੱਜੇ ਬਸਤਰਾਂ ਨੂੰ ਝਾੜੀਆਂ ਉੱਪਰ ਪਾ ਕੇ ਮੁੜ ਵਰਤ ਯੋਗ ਬਣਾਉਣ ਲਈ ਸੁਕਾਇਆ। ਇਸ ਜਗ੍ਹਾ ਤੇ ਗੁਰੂ ਪਰਿਵਾਰ ਦੀ ਯਾਦ ਵਿੱਚ ਗੁਰਦੁਆਰਾ ਕੰਘਾ ਸਾਹਿਬ ਸੁਸ਼ੋਭਿਤ ਹੈ। ਦੂਜੀ ਰਾਤ 8 ਪੋਹ। ਚਲਦਿਆਂ ਚਲਦਿਆਂ ਰਾਤ ਪੈ ਗਈ। ਦਰਖਤ ਦੀ ਇੱਕ ਸੰਘਣੀ ਝੰਗੀ ਅਤੇ ਤਲਾਬ ਦੇਖ ਕੇ ਗੰਗੂ ਮਾਤਾ ਜੀ ਨੂੰ ਕਹਿਣ ਲੱਗਿਆ ਕਿ ਹੁਣ ਇਸ ਰਾਤ ਸਮੇਂ ਜੰਗਲ ਵਿੱਚ ਦੀ ਗੁਜ਼ਰਨਾ ਖ਼ਤਰੇ ਤੋਂ ਖਾਲੀ ਨਹੀਂ। ਕਿਉਂ ਨਾ ਆਪਾਂ ਇਸ ਤਲਾਬ ਦੇ ਕਿਨਾਰੇ ਹੀ ਔਖੇ ਸੌਖੇ ਰਾਤ ਕੱਟੀ ਕਰ ਲਈਏ। ਦਿਨ ਚੜ੍ਹੇ ਤੇ ਰਸਤਾ ਸਾਫ਼ ਦਿਖਾਈ ਦੇ ਜਾਵੇਗਾ, ਸੋ ਅੱਜ ਦੀ ਰਾਤ ਇੱਥੇ ਹੀ ਟਿਕਾਣਾ ਕਰ ਲੈਂਦੇ ਹਾਂ। ਮੈਂ ਨਜ਼ਦੀਕ ਕਿਸੇ ਨਗਰ ਵਿੱਚੋਂ ਛਕਣ ਲਈ ਪ੍ਰਸ਼ਾਦੇ ਦਾ ਇੰਤਜ਼ਾਮ ਕਰਕੇ ਆਉਂਦਾ ਹਾਂ, ਸੋ ਤੁਸੀਂ ਇੱਥੇ ਹੀ ਰੁਕੋ। ਨਮਕ ਹਰਾਮੀ ਨੀਚ ਗੰਗੂ ਇਹ ਜਾਣਦਾ ਸੀ ਕਿ ਇਹ ਤਲਾਬ ਤੇ ਝੰਗੀ ਕੋਈ ਓਪਰੀ ਨਹੀਂ ਹੈ, ਬਲਕਿ ਉਸਦੇ ਆਪਣੇ ਹੀ ਪਿੰਡ ਦੀ ਜੂਹ ਦੇ ਬਾਹਰ-ਬਾਰ ਹੈ, ਪਰ ਕਿਸੇ ਬਦਨੀਅਤ ਨਾਲ ਉਸਨੇ ਇਹ ਭੇਦ ਮਾਤਾ ਜੀ ਨੂੰ ਨਾ ਦੱਸਿਆ।
ਬਦਨੀਅਤ ਸਪਸ਼ਟ ਸੀ ਕਿ ਰਾਤ ਨੂੰ ਮੌਕਾ ਲੱਗਦੇ ਹੀ ਉਹ ਖੁਰਜੀ ਨੂੰ ਅਲੋਪ ਕਰਕੇ ਧਨ ਦੌਲਤ ਨੂੰ ਹੜੱਪਣਾ ਚਾਹੁੰਦਾ ਸੀ। ਸੋ ਹੁਣ ਤੱਕ ਉਹ ਆਪਣੇ ਹੀ ਪਿੰਡੋਂ ਰੁੱਖੀ ਸੁੱਖੀ ਬਾਜਰੇ ਦੀ ਰੋਟੀ, ਮਸਰਾਂ ਦੀ ਦਾਲ ਆਦਿਕ ਲੈ ਆਇਆ। ਸਾਰੇ ਦਿਨ ਦੇ ਭੁੱਖੇ ਤਿਹਾਏ ਨੰਨ੍ਹੇ ਲਾਲਾਂ ਦੀ ਭੁੱਖ ਤੱਕ ਕੇ ਮਾਤਾ ਜੀ ਗੰਗੂ ਦੀ ਅਜਿਹੀ ਹਰਕਤ 'ਤੇ ਬਹੁਤ ਨਿਰਾਸ਼ ਹੋਏ ਕਿ ਤੂੰ ਤਾਂ ਇਸ ਦਰ ਦਾ ਰਸੋਈਆ ਰਿਹਾ ਹੈ, ਘੱਟੋ-ਘੱਟ ਖਾਣ ਯੋਗ ਪਦਾਰਥ ਤਾਂ ਲੈ ਕੇ ਆਉਂਦਾ। ਸੋ ਮਾਤਾ ਜੀ ਨੇ ਸੋਨੇ ਦੀ ਇੱਕ ਮੋਹਰ ਦੇ ਕੇ ਮੁੜ ਨਗਰ ਵਿੱਚੋਂ ਕੋਈ ਸੁਚੱਜਾ ਖਾਣ ਯੋਗ ਪਦਾਰਥ ਲਿਆਉਣ ਲਈ ਗੰਗੂ ਨੂੰ ਭੇਜਿਆ। ਗੰਗੂ ਫਿਰ ਨਗਰ ਵਿੱਚ ਗਿਆ ਅਤੇ ਰੁੱਖਾ ਮਿੱਸਾ ਪ੍ਰਸ਼ਾਦਾ ਪਾਣੀ ਲੈ ਕੇ ਆਇਆ। ਉਸ ਵਿੱਚੋਂ ਥੋੜ੍ਹਾ ਬਹੁਤ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਨੇ ਛਕਿਆ ਅਤੇ ਨੇੜਲੇ ਤਲਾਬ 'ਚੋਂ ਬੁੱਕਾਂ ਨਾਲ ਪਾਣੀ ਦੀਆਂ ਘੁੱਟਾਂ ਪੀਤੀਆਂ। ਅੱਜ ਦੀ ਰਾਤ ਵੀ ਗੰਗੂ ਦਾ ਹੋਛਾ ਸੁਪਨਾ ਪੂਰਾ ਨਾ ਹੋ ਸਕਿਆ। ਮਾਇਆ ਨੂੰ ਚੁਰਾਉਂਦਿਆਂ ਘਾੜਦਾ ਘਟਦਾ ਘਟਦਾ ਪਤਾ ਨਹੀਂ ਕਿਹੜੇ ਵੇਲੇ ਉਹ ਨੀਂਦ ਦੀ ਗੋਦ ਵਿੱਚ ਜਾ ਡਿੱਗਾ। 8 ਪੋਹ ਦੀ ਇੱਕ ਕਰੀਲੀ ਰਾਤ ਮਾਤਾ ਜੀ ਅਤੇ ਗੁਰੂ ਸੁਤਾ ਨੇ ਕਾਇਨੌਰ ਦੇ ਤਲਾਬ ਕੰਢੇ ਦਰੱਖਤਾਂ ਦੀ ਝੰਗੀ ਵਿੱਚ ਰੜੇ ਮੈਦਾਨ ਖੁੱਲ੍ਹੇ ਆਕਾਸ਼ ਹੇਠ ਬਿਤਾਈ। ਇਸ ਸਥਾਨ 'ਤੇ ਅੱਜ ਕੱਲ੍ਹ ਗੁਰਦੁਆਰਾ ਬਾਬਾ ਸ਼ਹੀਦ ਜੰਡੀਸਰ ਕਾਈਨੌਰ ਰੋਪੜ ਵਿਖੇ ਸੁਸ਼ੋਭਿਤ ਹੈ। ਗੰਗੂ ਬ੍ਰਾਹਮਣ ਦੇ ਘਰ 9 ਪੋਹ ਦਾ ਇਤਿਹਾਸ। ਦਿਨ ਚੜ੍ਹਿਆ, ਮਾਤਾ ਜੀ ਨੇ ਨੇੜੇ ਤਲਾਬ ਤੋਂ ਹੱਥ ਮੂੰਹ ਧੋ ਕੇ ਗੁਰੂ ਚਰਨਾਂ ਨਾਲ ਸੁਰਤ ਜੋੜੀ ਅਤੇ ਬੱਚਿਆਂ ਨੂੰ ਸਾਵਧਾਨ ਕੀਤਾ। ਇਤਨੇ ਚਿਰ ਨੂੰ ਗੰਗੂ ਵੀ ਬਾਹਰ ਅੰਦਰ ਜਾ ਕੇ ਮੁੜ ਮਾਤਾ ਜੀ ਦੇ ਚਰਨਾਂ ਵਿੱਚ ਆ ਗਿਆ ਤੇ ਆਖਣ ਲੱਗਾ ਕਿ ਮਾਤਾ ਜੀ, ਰਾਤ ਦੇ ਅੰਧੇਰੇ ਵਿੱਚ ਪਤਾ ਹੀ ਨਹੀਂ ਚੱਲਿਆ, ਅਸੀਂ ਤਾਂ ਆਪਣੇ ਨਗਰ ਖੇੜੀ ਦੇ ਬਿਲਕੁਲ ਹੀ ਨਜ਼ਦੀਕ ਸਾਂ। ਮੈਂ ਸੁਚੇਤੇ ਜਾਣ ਲਈ ਜਦੋਂ ਬਾਹਰ ਗਿਆ ਤਦੋਂ ਇਹ ਮਹਿਸੂਸ ਕੀਤਾ। ਹੁਣ ਆਪਾਂ ਆਪਣੇ ਸੁਰੱਖਿਅਤ ਟਿਕਾਣੇ ਭਾਵ ਮੇਰੇ ਘਰ ਚੱਲਦੇ ਹਾਂ। ਇਹ ਕਹਿੰਦਿਆਂ ਉਸਨੇ ਖੱਚਰ ਦੀ ਵਾਗ ਫੜ ਕੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਮਗਰ ਮਗਰ ਆਉਣ ਲਈ ਕਿਹਾ। ਫਰੇਬੀ ਦੇ ਫਰੇਬੀ ਧਰਵਾਸਿਆਂ ਉੱਪਰ ਅਣਚਾਹੇ ਮਨ ਨਾਲ ਪ੍ਰਤੀਤੀ ਕਰਦੇ ਮਾਤਾ ਜੀ ਆਪਣੇ ਲਾਲਾਂ ਨੂੰ ਉਂਗਲ ਲਾ ਕੇ ਗੰਗੂ ਦੇ ਮਗਰ ਟੁਰ ਪਏ। ਥੋੜ੍ਹੇ ਸਫ਼ਰ ਤੋਂ ਬਾਅਦ ਨਗਰ ਦੇ ਬਾਹਰ-ਬਾਰ ਇੱਕ ਢੱਕ ਆਈ। ਗੰਗੂ ਫਿਰ ਗੁਰੂ ਪਰਿਵਾਰ ਨੂੰ ਨਾਲ ਲੈ ਕੇ ਮੁੜ ਉਸ ਢੱਕ ਵਿੱਚ ਵੜ ਗਿਆ। ਦਰੱਖਤਾਂ ਦਾ ਸੰਘਣਾ ਝੁੰਡ, ਜਿਸ ਦੇ ਦੁਆਲੇ ਕਾਹੀ ਜੰਗਲੀ ਬੂਟੇ ਆਦਿਕ ਨੇ ਆਪਣੀ ਸੰਘਣੀ ਵਾੜ ਕੀਤੀ ਹੋਈ ਸੀ, ਉਸ ਬੇਆਬਾਦ ਢੱਕ ਦੇ ਅੰਦਰ ਇੱਕ ਝੌਂਪੜੀ ਸੀ। ਗੁਰੂ ਮਾਤਾ ਅਤੇ ਗੁਰੂ ਸੁਤਾ ਨੂੰ ਉੱਥੇ ਬਿਠਾ ਕੇ ਇਹ ਨੀਚ ਆਖਣ ਲੱਗਾ ਕਿ ਮਾਤਾ ਜੀ, ਅੱਜ ਕੱਲ੍ਹ ਹਾਲਾਤ ਬਹੁਤ ਖਰਾਬ ਹਨ। ਸਾਡੇ ਪਿੰਡ ਵਿੱਚ ਵੀ ਮੁਗਲੀਆ ਸਿਪਾਹੀਆਂ ਦੀ ਗਸ਼ਤ ਆਮ ਹੀ ਹੁੰਦੀ ਰਹਿੰਦੀ ਹੈ। ਤੁਸੀਂ ਥੋੜ੍ਹਾ ਜਿਹਾ ਸਮਾਂ ਇੱਥੇ ਟਿਕਾਣਾ ਕਰੋ, ਮੈਂ ਪਿੰਡ ਦੇ ਹਾਲਾਤ ਦੀ ਖਬਰਸਾਰ ਲੈ ਕੇ ਮੁੜ ਜਲਦੀ ਹੀ ਵਾਪਸ ਆਉਂਦਾ। ਮਾਤਾ ਜੀ ਅਤੇ ਸਾਹਿਬਜ਼ਾਦੇ ਸਾਰਾ ਦਿਨ ਉਸ ਦੀ ਉਡੀਕ ਕਰਦੇ ਰਹੇ, ਪਰ ਉਹ ਪਾਪੀ ਨਾ ਮੁੜਿਆ। ਇਤਨੇ ਚਿਰ ਨੂੰ ਇੱਕ ਬੇਨਵਾ ਫਕੀਰ, ਜੋ ਸ਼ਾਇਦ ਉਸ ਕੁਟੀਆ ਵਿੱਚ ਟਿਕਾਣਾ ਰੱਖਦਾ ਸੀ, ਉਹ ਵੀ ਪਿੰਡ ਦੀ ਗਸ਼ਤ ਕਰਕੇ ਛਕਣ ਯੋਗ ਜਲ ਪਾਣੀ ਲੈ ਕੇ ਆਪਣੇ ਟਿਕਾਣੇ 'ਤੇ ਆ ਗਿਆ ਤੇ ਦੇਖਦਾ ਕਿ ਉਸ ਦੀ ਕੁਟੀਆ ਕਿਸੇ ਦੈਵੀ ਆਭਾ ਨਾਲ, ਰੂਹਾਨੀ ਚਮਕ ਨਾਲ, ਦਗਦੇ ਚਿਹਰਿਆਂ ਵਾਲੇ ਦੈਵੀ ਪੁਰਸ਼ਾਂ ਨਾਲ ਨੂਰੋ ਨੂਰ ਹੋਈ ਪਈ ਹੈ। ਬਿਰਧ ਮਾਤਾ ਦੀ ਗੋਦ ਵਿੱਚ ਦੋ ਅਰਸ਼ੀ ਰੂਹਾਂ ਪੱਟਾਂ ਉੱਪਰ ਸਿਰ ਸੁੱਟੀ ਤੋਤਲੀਆਂ ਬਾਤਾਂ ਪਾ ਰਹੀਆਂ ਸਨ। ਉਸ ਫਕੀਰ ਨੂੰ ਇਹਨਾਂ ਇਲਾਹੀ ਰੂਹਾਂ ਦੀ ਸਮਝ ਆਉਂਦਿਆਂ ਦੇਰ ਨਾ ਲੱਗੀ ਔਰ ਨਤਮਸਤਕ ਹੋ ਕੇ ਪੁੱਛਿਆ ਕਿ ਆਪ ਜੀ ਇਸ ਨਿਮਾਣੇ ਦੀ ਕੁੱਲੀ ਵਿੱਚ ਕਿਵੇਂ? ਮਾਤਾ ਜੀ ਦੇ ਮੁਖਾਰਬਿੰਦ ਤੋਂ ਸੁਭਾਵਿਕ ਹੀ ਨਿਕਲਿਆ, ਭਾਈ, ਐਵੇਂ ਹੀ ਇੱਥੇ ਬੈਠੇ ਹਾਂ। ਇਸ ਰਮਜ ਨੂੰ ਸ਼ਾਇਦ ਉਹ ਰੱਬ ਦਾ ਪਿਆਰਾ ਸਮਝ ਗਿਆ ਔਰ ਰੁੱਖਾ ਮਿੱਸਾ ਭੋਜਨ ਜੋ ਗਜ਼ਾ ਕਰਕੇ ਲਿਆਇਆ ਸੀ, ਉਹ ਮਾਤਾ ਜੀ ਅਤੇ ਗੁਰੂ ਸੁਤਾਂ ਦੇ ਮੂਹਰੇ ਅਰਪਣ ਕਰਕੇ ਆਪ ਬਾਹਰ ਚਲਾ ਗਿਆ।
ਸੰਝ ਇਸੇ ਉਡੀਕ ਵਿੱਚ ਪੈ ਗਈ ਕਿ ਗੰਗੂ ਹੁਣ ਵੀ ਵਾਪਸ ਆਇਆ ਕਿ ਹੁਣ ਵੀ। ਆਖਿਰ ਉਸ ਪਾਪੀ ਨੇ ਅਣਮੂੰਹ ਵਿਖਾਇਆ। ਅਨੇਕਾਂ ਤਰ੍ਹਾਂ ਦੇ ਬਹਾਨੇ ਘੜਦਾ, ਕਹਾਣੀਆਂ ਪਾਉਂਦਾ, ਆਪਣਾ ਸਾਰਾ ਦਿਨ ਅਲੋਪ ਰਹਿਣ ਦੇ ਬੇਥੱਵੇ ਕਾਰਨ ਦੱਸਦਾ, ਆਪਣੀ ਸਫਾਈ ਦਿੰਦਾ ਹੋਇਆ ਮਾਤਾ ਜੀ ਨੂੰ ਨਾਲ ਚੱਲਣ ਲਈ ਕਹਿਣ ਲੱਗਾ। ਮਾਤਾ ਜੀ ਨੇ ਥੋੜ੍ਹਾ ਬਹੁਤਾ ਸਮਾਨ ਸੀ ਮੁੜ ਖੱਚਰ ਉੱਪਰ ਰਖਵਾਇਆ ਤੇ ਉਸ ਦੇ ਨਾਲ ਹੋ ਤੁਰੇ। ਜਿਸ ਅਸਥਾਨ ਤੇ ਫਕੀਰ ਦੀ ਕੁੱਲੀ ਵਿੱਚ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੇ ਦਿਨ ਬਿਤਾਇਆ, ਉੱਥੇ ਗੁਰਦੁਆਰਾ ਅਹਿਮਦ ਸਾਹਿਬ ਸੁਸ਼ੋਭਿਤ ਹੈ। ਗੱਲਾਂ ਕਰਦੇ ਕਰਦੇ ਮਾਤਾ ਜੀ ਅਤੇ ਨੰਨੇ ਨੰਨੇ ਸਾਹਿਬਜ਼ਾਦੇ ਸ਼ਾਮ ਹੋਣ ਤੱਕ ਗੰਗੂ ਦੇ ਪਿੱਛੇ ਪਿੱਛੇ ਚੱਲਦੇ ਉਸ ਦੇ ਘਰ ਪਿੰਡ ਖੇੜੀ ਪੁੱਜ ਗਏ। ਗੰਗੂ ਨੇ ਇੱਕ ਕਮਰੇ ਵਿੱਚ ਮੰਜੇ ਉੱਪਰ ਖੇਸ ਵਿਛਾ ਕੇ ਮਾਤਾ ਜੀ ਨੂੰ ਆਰਾਮ ਕਰਨ ਲਈ ਬੇਨਤੀ ਕੀਤੀ। ਗੰਗੂ ਨੇ ਖੁਰਜੀ ਵਿੱਚੋਂ ਸਮਾਨ ਅਤੇ ਮੋਹਰਾਂ ਦੀ ਥੈਲੀ ਲਿਆ ਕੇ ਮਾਤਾ ਜੀ ਦੇ ਮੰਜੇ ਹੇਠ ਰੱਖ ਦਿੱਤੀ ਤੇ ਖੱਚਰ ਨੂੰ ਬਾਹਰ ਖੇਤਾਂ ਵਿੱਚ ਛੱਡ ਆਇਆ ਤਾਂ ਜੋ ਕਿਸੇ ਨੂੰ ਪਤਾ ਨਾ ਚੱਲੇ। ਰਾਤ ਪਈ, ਗੰਗੂ ਦੇ ਪਰਿਵਾਰ ਨੇ ਜਿਹੋ ਜਿਹਾ ਵੀ ਹੋ ਸਕਿਆ ਪ੍ਰਸ਼ਾਦਾ ਬਣਾ ਕੇ ਮਾਤਾ ਜੀ ਅੱਗੇ ਪੇਸ਼ ਕੀਤਾ। ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੇ ਪਰਮਾਤਮਾ ਦਾ ਸ਼ੁਕਰ ਕਰਕੇ ਪ੍ਰਸ਼ਾਦਾ ਛਕਿਆ। ਗੰਗੂ ਦੇ ਪਰਿਵਾਰ ਨਾਲ ਕੁਝ ਵਾਰਤਾਲਾਪ ਸਾਂਝਾ ਕੀਤਾ ਤੇ ਆਰਾਮ ਕਰਨ ਲਈ ਲੇਟ ਗਏ। ਉੱਧਰ ਗੰਗੂ ਦਾ ਮਨ ਮੋਹਰਾਂ ਅਤੇ ਮਾਇਆ ਵਾਲੀ ਥੈਲੀ ਉੱਪਰ ਹੀ ਸੀ, ਜਿਸ ਨੂੰ ਹਥਿਆਉਣ ਲਈ ਉਹ ਪਿਛਲੇ 3 ਦਿਨਾਂ ਤੋਂ ਕਿਸੇ ਮੌਕੇ ਦੀ ਭਾਲ ਵਿੱਚ ਸੀ। ਅੱਜ ਉਸ ਦੇ ਸ਼ੈਤਾਨ ਮਨ ਨੇ ਗੁਰੂ ਘਰ ਵੱਲੋਂ ਕੀਤੇ ਸਾਰੇ ਉਪਕਾਰਾਂ ਨੂੰ ਲੋਭ ਦੀਆਂ ਲਹਿਰਾਂ ਵਿੱਚ ਰੋੜ੍ਹ ਦਿੱਤਾ। ਉਸਨੇ ਮਨ ਬਣਾ ਲਿਆ ਕਿ ਮੈਂ ਅੱਜ ਰਾਤ ਨੂੰ ਉਦੋਂ ਮਾਇਆ ਵਾਲੀ ਥੈਲੀ ਚੋਰੀ ਕਰਾਂਗਾ ਜਦ ਮਾਤਾ ਜੀ ਆਰਾਮ ਕਰਨ ਲੱਗ ਜਾਣਗੇ। ਉਹ ਪੋਲੇ ਪੈਰੀਂ ਕਮਰੇ ਅੰਦਰ ਗਿਆ ਅਤੇ ਸੋਨੇ ਦੀਆਂ ਮੋਹਰਾਂ ਵਾਲੀ ਥੈਲੀ ਸਮਾਨ ਵਿੱਚੋਂ ਚੁਰਾ ਕੇ ਦੱਬੇ ਪੈਰੀਂ ਬਾਹਰ ਨਿਕਲ ਗਿਆ। ਗੰਗੂ ਦੇ ਇਸ ਨਮਕ ਹਰਾਮੀ ਕਾਰੇ ਨੂੰ ਮਾਤਾ ਜੀ ਨੇ ਵੇਖ ਵੀ ਲਿਆ, ਪਰ ਬੇਵੱਸ ਸਨ। ਗੰਗੂ ਇਹ ਖੁਰਚੀ ਵਿੱਚੋਂ ਧਨ ਦੌਲਤ ਵਾਲੀ ਥੈਲੀ ਚੁਰਾ ਕੇ ਬਾਹਰ ਜਾ ਕੇ ਚੋਅ ਵਿੱਚ ਦਬਾ ਆਇਆ ਕਿ ਸਮਾਂ ਲੰਘ ਜਾਣ 'ਤੇ ਉਹ ਮੁੜ ਉੱਥੋਂ ਕੱਢ ਕੇ ਲਿਆਵੇਗਾ। ਉਹ ਸਮਝ ਰਿਹਾ ਸੀ ਕਿ ਮਾਇਆ ਪੱਖੋਂ ਉਸਦੇ ਸਾਰੇ ਦਰਿੱਦਰ ਚੁੱਕੇ ਜਾਣਗੇ। ਪਰਮੇਸ਼ਰ ਦੀ ਨੀਅਤ ਐਸੀ ਕਿ ਜਿਸ ਧਨ ਬਦਲੇ ਉਸਨੇ ਆਪਣਾ ਲੋਕ ਪਰਲੋਕ ਗਵਾਇਆ, ਅਕਿਰਤ ਘਿਣਤਾ ਦੀਆਂ ਸਾਰੀਆਂ ਹੱਦਾਂ ਟੱਪ ਕੇ ਗੁਰੂ ਪਰਿਵਾਰ ਨੂੰ ਮੁਗਲੀਆ ਸਰਕਾਰ ਪਾਸ ਗ੍ਰਿਫਤਾਰ ਕਰਵਾ ਕੇ ਸ਼ਹੀਦ ਕਰਵਾਉਣ ਦੀ ਹੱਦ ਤੱਕ ਗਿਆ, ਉਹ ਧਨ ਵੀ ਉਸ ਦੇ ਹੱਥ ਨਾ ਆਇਆ। ਜਿਸ ਸੁੱਕੇ ਚੋਅ ਦੇ ਕੰਢੇ ਉਸਨੇ ਚੁਰਾਇਆ ਹੋਇਆ ਧਨ ਦੱਬਿਆ ਸੀ, ਮੀਂਹ ਪੈਂਦੇ ਹੋਣ ਕਾਰਨ ਉਸ ਵਿੱਚ ਪਾਣੀ ਚੜ੍ਹ ਆਇਆ ਤੇ ਉਸ ਦੱਬੀ ਹੋਈ ਖੁਰਜੀ ਦਾ ਕੋਈ ਥਹੁ ਪਤਾ ਹੀ ਨਹੀਂ ਲੱਗਾ। ਚੋਅ ਦੇ ਕੰਢੇ ਧਨ ਦਬਾਉਣ ਦਾ ਕਾਰਾ ਕਰਕੇ ਇਹ ਨੀਚ ਗੰਗੂ ਵਾਪਸ ਘਰ ਆ ਗਿਆ। ਦਿਨ ਚੜ੍ਹਿਆ, ਸਮਾਨ ਖਿਲਰਿਆ ਹੋਇਆ ਸੀ, ਜਿਸ ਵਿੱਚੋਂ ਮੋਹਰਾਂ ਵਾਲੀ ਥੈਲੀ ਗਾਇਬ ਸੀ। ਮਾਤਾ ਜੀ ਨੇ ਗੰਗੂ ਨੂੰ ਕੋਲ ਸੱਦਿਆ ਤੇ ਸਹਿਜ ਨਾਲ ਪੁੱਛਿਆ ਕਿ ਗੰਗੂ, ਇਹ ਸਾਰਾ ਸਮਾਨ ਖਿਲਰਿਆ ਪਿਆ ਹੈ, ਇਸ ਵਿੱਚੋਂ ਮੋਹਰਾਂ ਵਾਲੀ ਥੈਲੀ ਵੀ ਗਾਇਬ ਹੈ। ਜੇਕਰ ਤੂੰ ਇਹ ਥੈਲੀ ਸਾਂਭ ਲਈ ਤਾਂ ਬਹੁਤ ਚੰਗਾ ਕੀਤਾ ਹੈ, ਕਿਉਂਕਿ ਧਨ ਸਾਂਭ ਕੇ ਪਰਦੇ ਵਿੱਚ ਰੱਖਿਆ ਹੀ ਠੀਕ ਹੁੰਦਾ ਹੈ। ਮਾਤਾ ਜੀ ਦੇ ਇਤਨਾ ਕੁ ਪੁੱਛਣ ਅਤੇ ਕਹਿਣ ਦੀ ਦੇਰ ਹੀ ਸੀ ਕਿ ਨਮਕ ਹਰਾਮ ਗੰਗੂ ਨੇ ਬੜੇ ਰੋਹ ਵਿੱਚ ਆ ਕੇ ਮਾਤਾ ਜੀ ਨੂੰ ਵੱਧ ਘੱਟ ਬੋਲਣਾ ਆਰੰਭ ਕਰ ਦਿੱਤਾ ਤੇ ਕਿਹਾ ਕਿ ਕੀ ਤੁਸੀਂ ਮੈਨੂੰ ਨੇਕੀ ਕਰਨ ਦਾ ਇਹ ਫਲ ਦਿੰਦੇ ਹੋ? ਮੈਂ ਸਰਕਾਰ ਦੇ ਬਾਗੀਆਂ ਨੂੰ ਆਪਣੀ ਜਾਨ ਜੋਖਮ ਵਿੱਚ ਪਾ ਕੇ ਪਨਾਹ ਦਿੱਤੀ ਹੈ। ਜੇ ਸੂਬੇਦਾਰ ਨੂੰ ਪਤਾ ਚੱਲ ਗਿਆ ਤਾਂ ਮੇਰਾ ਘਾਣ ਬੱਚਾ ਪੀੜ ਦੇਵੇਗਾ। ਇੰਨਾ ਖਤਰਾ ਮੁੱਲ ਲੈ ਕੇ ਮੈਂ ਤੁਹਾਨੂੰ ਆਪਣੇ ਘਰ ਆਰਾਮ ਕਰਵਾਇਆ ਅਤੇ ਪ੍ਰਸ਼ਾਦਾ ਪਾਣੀ ਛਕਾਇਆ, ਪਰ ਤੁਸੀਂ ਮੇਰੇ ਤੇ ਹੀ ਚੋਰੀ ਦੀ ਤੋਹਮਤ ਲਾ ਰਹੇ ਹੋ। ਉਂਝ ਆਪ ਸਰਕਾਰ ਤੋਂ ਲੁਕਦੇ ਫਿਰਦੇ ਹੋ ਤੇ ਚੋਰ ਦੂਸਰਿਆਂ ਨੂੰ ਕਹਿ ਰਹੇ ਹੋ। ਮਕਾਰ ਗੰਗੂ ਕਹਿਣ ਲੱਗਾ ਕਿ ਮੈਂ ਹੁਣੇ ਜਾ ਕੇ ਕੋਤਵਾਲ ਨੂੰ ਇਤਲਾਹ ਦਿੰਦਾ ਹਾਂ ਕਿ ਸਰਕਾਰ ਦੇ ਬਾਗੀ ਗੁਰੂ ਗੋਬਿੰਦ ਸਿੰਘ ਦੀ ਮਾਤਾ ਅਤੇ ਉਸਦੇ ਛੋਟੇ ਪੁੱਤਰ ਮੇਰੇ ਘਰ ਵਿੱਚ ਛਿਪੇ ਹੋਏ ਹਨ। ਮਾਤਾ ਜੀ ਨੇ ਨਮਕ ਹਰਾਮੀ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ ਕਿ ਪੁੱਤ ਗੰਗਿਆ, ਮੈਂ ਤਾਂ ਖਿਲਰਿਆ ਹੋਇਆ ਸਮਾਨ ਵੇਖ ਕੇ ਸੁਭਾਵਿਕ ਹੀ ਪੁੱਛ ਲਿਆ ਹੈ, ਹੁਣ ਤੂੰ ਰੌਲਾ ਨਾ ਪਾ, ਅਸੀਂ ਧਨ ਕੀ ਕਰਨਾ ਹੈ, ਠੀਕ ਹੈ, ਜੇ ਤੈਨੂੰ ਧਨ ਬਾਰੇ ਨਹੀਂ ਵੀ ਪਤਾ ਕੋਈ ਗੱਲ ਨਹੀਂ, ਪਰ ਰੌਲਾ ਨਾ ਪਾ। ਜੇਕਰ ਕੋਈ ਚੋਰ ਉਚੱਕਾ ਵੀ ਲੈ ਗਿਆ ਤਦ ਵੀ ਕੋਈ ਬਾਤ ਨਹੀਂ, ਤੂੰ ਧੀਰਜ ਕਰ, ਚੁੱਪ ਕਰ ਜਾ। ਜਿਉਂ-ਜਿਉਂ ਮਾਤਾ ਜੀ ਉਸ ਨੂੰ ਚੁੱਪ ਕਰਨ ਲਈ ਕਹਿ ਰਹੇ ਸਨ, ਇਹ ਗੰਗੂ ਹੋਰ ਉੱਚੀ-ਉੱਚੀ ਰੌਲਾ ਪਾਉਂਦਾ ਘਰੋਂ ਬਾਹਰ ਨਿਕਲ ਗਿਆ।
ਗੰਗੂ ਨੇ ਇਸ ਪ੍ਰਕਾਰ ਲਾਲਚ ਵਸ ਹੋ ਗੁਰੂ ਕਿਆਂ ਨੂੰ ਕੁਬੋਲ ਬੋਲਦਿਆਂ ਪਿੰਡ ਦੇ ਚੌਧਰੀ ਨੂੰ ਨਾਲ ਲਿਜਾ ਕੇ ਮੋਰਿੰਡੇ ਕੋਤਵਾਲ ਨੂੰ ਜਾ ਖਬਰ ਦਿੱਤੀ ਕਿ ਜਹਾਂਪਨਾਹ, ਸਰਕਾਰ ਦੇ ਬਾਗੀ ਗੁਰੂ ਗੋਬਿੰਦ ਸਿੰਘ ਦੀ ਮਾਤਾ ਅਤੇ ਦੋ ਛੋਟੇ ਪੁੱਤਰ ਮੇਰੇ ਘਰ ਵਿੱਚ ਛੁਪੇ ਹੋਏ ਹਨ। ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਵਜੀਦ ਖਾਂ ਪਾਸੋਂ ਉੱਚੇ ਮੁਰਾਤਬੇ ਹਾਸਲ ਕਰੋ ਅਤੇ ਮੈਨੂੰ ਵੀ ਇਨਾਮ ਦਿਵਾਵੋ। ਗੰਗੂ ਵੱਲੋਂ ਇਹ ਖਬਰ ਸੁਣ ਕੇ ਕੋਤਵਾਲ ਬਹੁਤ ਹੀ ਖੁਸ਼ ਹੋਇਆ। ਉਸ ਨੇ ਤੁਰੰਤ ਦੋ ਰੰਗੜ ਜਾਨੀ ਖਾਂ ਤੇ ਮਾਨੀ ਖਾਨ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਨ ਵਾਸਤੇ ਚੌਧਰੀ ਅਤੇ ਗੰਗੂ ਦੇ ਨਾਲ ਭੇਜ ਦਿੱਤੇ। ਜਿਸ ਬੇਅਦਬੀ ਤੇ ਨਿਰਦੈਤਾ ਅਤੇ ਸਖਤਾਈ ਨਾਲ ਇਹਨਾਂ ਰੰਗੜਾਂ ਨੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕੀਤਾ, ਉਹ ਇਹ ਸੀਗਾ ਕਿ ਖੇੜੀ ਪੁੱਜ ਕੇ ਇਹਨਾਂ ਜ਼ਾਲਮਾਂ ਨੇ ਦੋਵੇਂ ਮਾਸੂਮ ਸਾਹਿਬਜ਼ਾਦੇ ਬੋਰੀਆਂ ਵਿੱਚ ਪਾ ਕੇ ਘੋੜਿਆਂ ਤੇ ਲੱਦ ਲਏ। ਮਾਤਾ ਜੀ ਨੂੰ ਰੱਸੀ ਨਾਲ ਬੰਨ੍ਹ ਕੇ ਉਹਨਾਂ ਦੇ ਪਾਵਨ ਮੂੰਹਾਂ ਉੱਪਰ ਮਿਰਚਾਂ ਵਾਲਾ ਤੋਬੜਾ, ਜਿਸ ਨੂੰ ਆਪਾਂ ਨਕਾਬ ਕਹਿ ਸਕਦੇ ਹਾਂ ਜਾਂ ਥੈਲਾ ਵੀ ਕਹਿ ਸਕਦੇ ਹਾਂ, ਚਾੜ੍ਹ ਕੇ ਘੋੜੇ ਬਿਠਾ ਲਿਆ। ਗੰਗੂ ਦੇ ਜਿਸ ਘਰ ਵਿੱਚੋਂ ਮਾਤਾ ਜੀ ਅਤੇ ਸਾਹਿਬਜ਼ਾਦਾ ਗ੍ਰਿਫਤਾਰ ਕੀਤੇ ਗਏ, ਉਸ ਜਗ੍ਹਾ ਤੇ ਅੱਜ ਕੱਲ੍ਹ ਗੁਰਦੁਆਰਾ ਅਟਕ ਸਾਹਿਬ ਸੁਸ਼ੋਭਿਤ ਹੈ। ਪਿੰਡ ਤੋਂ ਬਾਹਰ ਲਿਆ ਕੇ ਮਾਤਾ ਜੀ ਅਤੇ ਗੁਰੂ ਲਾਲਾਂ ਨੂੰ ਇੱਕ ਬੈਲ ਗੱਡੀ ਤੇ ਬਿਠਾ ਕੇ ਸਿਪਾਹੀਆਂ ਦੇ ਪਹਿਰੇ ਹੇਠ ਮੋਰਿੰਡੇ ਨੂੰ ਕੂਚ ਕੀਤਾ ਗਿਆ। ਇਸ ਜਗ੍ਹਾ ਤੇ ਗੁਰਦੁਆਰਾ ਰਥ ਸਾਹਿਬ ਸੁਸ਼ੋਭਿਤ ਹੈ। ਗੁਰੂ ਪਰਿਵਾਰ ਮੋਰਿੰਡੇ ਦੀ ਹਵਾਲਾਤ ਵਿੱਚ। ਜਾਨੀ ਖਾਂ, ਮਾਨੀ ਖਾਂ ਰੰਗੜਾਂ ਨੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਮੋਰਿੰਡੇ ਲੈ ਆਂਦਾ। ਭਾਈ ਰਤਨ ਸਿੰਘ ਜੀ ਭੰਗੂ ਦੇ ਲਿਖਣ ਅਨੁਸਾਰ ਮਾਤਾ ਜੀ ਦੇ ਹੱਥ ਪੈਰ ਰੱਸੀਆਂ ਨਾਲ ਬੰਨ੍ਹ ਅਤੇ ਸਾਹਿਬਜ਼ਾਦਿਆਂ ਨੂੰ ਹੱਥ ਕੜੀਆਂ ਤੇ ਪੈਰਾਂ ਵਿੱਚ ਬੇੜੀਆਂ ਪਾ ਸਾਰੀ ਰਾਤ ਭੁੱਖਣ ਭਾਣੇ ਹਵਾਲਾਤ ਵਿੱਚ ਬਿਨਾਂ ਓੜ੍ਹਨ ਤੋਂ ਰੱਖਿਆ ਗਿਆ। ਜਿਵੇਂ ਕਿ ਆਪਾਂ ਓੜ੍ਹਨ ਸ਼ਬਦ ਅੱਗੇ ਵੀ ਵਰਤਿਆ, ਜੇਕਰ ਤੁਹਾਨੂੰ ਨਹੀਂ ਪਤਾ ਤਾਂ ਇੱਕ ਤਰ੍ਹਾਂ ਨਾਲ ਉੱਪਰ ਲੈਣ ਵਾਲੇ ਕੱਪੜੇ ਨੂੰ ਕਿਹਾ ਜਾਂਦਾ, ਜਿਵੇਂ ਰਜਾਈ, ਕੰਬਲ। ਉੱਧਰ ਮੋਰਿੰਡੇ ਦਾ ਥਾਣੇਦਾਰ ਆਪ ਸਰਹੰਦ ਵਿਖੇ ਵਜੀਦ ਖਾਂ ਨੂੰ ਇਹ ਖੁਸ਼ਖਬਰੀ ਦੇਣ ਗਿਆ। ਵਜੀਦ ਖਾਂ ਨੇ ਥਾਣੇਦਾਰ ਨੂੰ ਸ਼ਾਬਾਸ਼ ਦਿੱਤੀ ਤੇ ਗੁਰੂ ਪਰਿਵਾਰ ਨੂੰ ਛੇਤੀ ਤੋਂ ਛੇਤੀ ਸਰਹੰਦ ਪਹੁੰਚਾਉਣ ਦੀ ਤਾਕੀਦ ਕੀਤੀ। ਇਸ ਖੌਫਨਾਕ ਸਮੇਂ ਦਾ ਦ੍ਰਿਸ਼ ਗੁਰਬਿਲਾਸ ਪਾਤਸ਼ਾਹੀ ਦਸਵੀਂ ਦੇ ਕਰਤਾ ਭਾਈ ਕੁੰਵਰ ਸਿੰਘ ਜੀ ਨੇ ਲਿਖਿਆ ਹੈ ਕਿ ਸਾਹਿਬਜ਼ਾਦਿਆਂ ਨੇ ਨੀਲੇ ਬਾਣੇ ਪਾਏ ਹੋਏ ਸਨ। ਨੀਲੇ ਬਾਣਿਆਂ ਵਿੱਚ ਉਹਨਾਂ ਦੇ ਮੁਖੜੇ ਇਸ ਤਰ੍ਹਾਂ ਚਮਕਦੇ ਸਨ ਜਿਸ ਤਰ੍ਹਾਂ ਨੀਲੇ ਬੱਦਲਾਂ ਵਿੱਚ ਬਿਜਲੀ ਚਮਕ ਰਹੀ ਹੋਵੇ। ਜ਼ਾਲਮਾਂ ਨੇ ਲਾਲਾਂ ਦੇ ਹੱਥ ਵਿੱਚ ਹੱਥਕੜੀਆਂ ਤੇ ਪੈਰਾਂ ਵਿੱਚ ਬੇੜੀਆਂ ਪਾਈਆਂ ਹੋਈਆਂ ਸਨ। ਸਾਹਿਬਜ਼ਾਦੇ ਮਾਤਾ ਜੀ ਨੂੰ ਪੁੱਛਦੇ ਹਨ ਕਿ ਮਾਤਾ ਜੀ, ਸਾਨੂੰ ਕੜੀਆਂ ਨਾਲ ਅਤੇ ਤੁਹਾਨੂੰ ਰੱਸਿਆਂ ਨਾਲ ਨੂੜਿਆ ਹੋਇਆ ਹੈ, ਸਾਡਾ ਕੀ ਗੁਨਾਹ ਹੈ? ਦਾਦੀ ਮਾਤਾ ਪੋਤਰਿਆਂ ਨੂੰ ਸਮਝਾਉਂਦੀ ਹੈ ਕਿ ਲਾਲ ਜੀ, ਸੱਚ ਅਤੇ ਝੂਠ ਦੀ ਲੜਾਈ ਚੱਲ ਰਹੀ ਹੈ। ਝੂਠੇ ਜ਼ਾਲਮ ਸੱਚ ਦੀ ਆਵਾਜ਼ ਨੂੰ ਦਬਾਉਣ ਲਈ ਸੱਚ ਬੋਲਣ ਵਾਲਿਆਂ ਨਾਲ ਅਜਿਹਾ ਹੀ ਸਲੂਕ ਕਰਦੇ ਹਨ। ਕਲਗੀਧਰ ਪਾਤਸ਼ਾਹ ਜੀ ਦੇ ਇਸ ਪਰਿਵਾਰ ਲਈ, ਜਿਸ ਦੇ ਲੰਗਰਾਂ ਵਿੱਚੋਂ ਮਾਨਵਤਾ ਬੇਰੋਕ ਟੋਕ ਬਿਨਾਂ ਵਿਤਕਰੇ ਅੰਨ ਪਾਣੀ ਛਕ ਕੇ ਆਪਣੀ ਪੇਟ ਪੂਰਤੀ ਕਰਦੀ ਸੀ, ਵਾਸਤੇ ਅੱਜ ਬੇਹਾ ਪ੍ਰਸ਼ਾਦਾ ਤੇ ਪਿਆਲਾ ਪਾਣੀ ਦਾ ਜ਼ਾਲਮਾਂ ਵੱਲੋਂ ਦਿੱਤਾ ਗਿਆ। ਬੈਠੀ ਜ਼ਿੰਦਗੀ ਪੁੱਛਦੀ ਜ਼ਿੰਦਗੀ ਨੂੰ, ਸਮਾਂ ਜ਼ਿੰਦਗੀ ਵਿੱਚ ਇਹ ਕਿਹਾ ਆਇਆ। ਇਹ ਦਸ਼ਮੇਸ਼ ਦੀ ਮਾਂ ਏ ਸੁਬਾਹ ਜਿਹਨੂੰ ਪਿਆਲਾ ਪਾਣੀ ਦਾ ਤੇ ਟੁੱਕਰ ਬੇਹਾ ਆਇਆ। ਮੋਰਿੰਡੇ ਦੀ ਜਿਸ ਹਵਾਲਾਤ ਵਿੱਚ ਗੁਰ ਪਰਿਵਾਰ ਨੇ ਰਾਤ ਕੱਟੀ, ਅੱਜ ਕੱਲ੍ਹ ਉੱਥੇ ਗੁਰਦੁਆਰਾ ਕੋਤਵਾਲੀ ਸਾਹਿਬ ਇਸ ਭਿਆਨਕ ਸਾਕੇ ਦੀ ਯਾਦ ਹਿਰਦਿਆਂ ਵਿੱਚ ਤਾਜ਼ਾ ਕਰਵਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।